ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਉਹਨਾਂ ਵਿੱਚੋਂ ਤਿੰਨ ਤਾਂ ਆਪਣੀਆਂ ਉਲਟੀਆਂ ਸਿੱਧੀਆਂ, ਇੱਕ ਸਿਲਾਈ ਤੇ ਹੀ ਡਿਜ਼ਾਈਨ ਬਣੂਗਾ। ਕਿਸੇ ਵੀ ਪ੍ਰੋਜੈਕਟ ਤੇ, ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਥੋੜਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜਦੋਂ ਆਪਾਂ ਇਸ ਡਿਜ਼ਾਈਨ ਲਈ ਕੁੰਡੇ ਲੈਣੇ ਆ, ਤਿੰਨ ਦੇ ਮਲਟੀਪਲ ਕੁੰਡੇ ਲੈਣੇ ਆ, ਤਿੰਨ ਤਿੰਨ ਕੁੰਡਿਆਂ ਤੇ ਆਪਣਾ ਇਹ ਡਿਜ਼ਾਈਨ ਬਣੂਗਾ, ਠੀਕ ਹੈ ਜੀ, ਇਸ ਤਰ੍ਹਾਂ। ਤੇ ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਲੈਣਾ, ਜਿਵੇਂ ਇਸ ਤਰ੍ਹਾਂ ਮੈਂ ਦੋ ਉਲਟੀਆਂ ਲਾਈਨਾਂ ਬਾਰਡਰ ਦੇ ਤੌਰ ਤੇ ਬਣਾਈਆਂ। ਉੱਪਰ ਆਪਾਂ ਡਿਜ਼ਾਈਨ ਸ਼ੁਰੂ ਕਰਨਾ, ਰਾਈਟ ਸਾਈਡ ਤੋਂ ਪਹਿਲੀ ਸਿਲਾਈ, ਫਸਟ ਰੋ ਆਪਣੇ ਡਿਜ਼ਾਈਨ ਦੀ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਦੇਖੋ ਸਾਰੀ ਸਿਲਾਈ ਆਪਣੀ ਸਿੱਧੀ ਜਾਊਗੀ। ਇਸ ਤਰ੍ਹਾਂ ਸਾਰੀ ਸਿਲਾਈ ਸਿੱਧੀ ਬਣਾ ਲੈਣੀ ਹੈ। ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ ਤੁਸੀਂ, ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, sweater, skivvy, blouse. First row right side ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਬਹੁਤ ਹੀ ਜਲਦੀ ਜਲਦੀ ਬਣਦਾ ਆਪਣਾ ਵਾਲਾ ਜਿਹੜਾ ਅੱਜ ਵਾਲਾ ਡਿਜ਼ਾਈਨ ਹੈ। ਲਓ ਜੀ, ਕੰਪਲੀਟ ਹੋ ਗਈ ਫਸਟ ਰਾਈ ਜਿਹੜੀ ਆਪਣੀ ਰੋ ਆ ਕੰਪਲੀਟ ਹੋ ਗਈ। ਸੈਕਿੰਡ ਰੋ ਰੋਂਗ ਸਾਈਡ, ਦੂਸਰੀ ਸਿਲਾਈ ਉਲਟੀ ਸਾਈਡ, ਸਾਰੀ ਸਿਲਾਈ ਆਪਣੀ ਜਾਊਗੀ ਉਲਟੀ। ਦੇਖੋ ਦੋ ਸਿਲਾਈਆਂ ਤਾਂ ਆਪਣੀਆਂ ਡਿਜ਼ਾਈਨ ਦੀਆਂ ਇਸ ਤਰ੍ਹਾਂ ਹੀ ਆ ਜਾਂਦੀਆਂ, ਇੱਕ ਸਿੱਧੀ ਇੱਕ ਉਲਟੀ, ਇਸ ਲਈ ਜਿਹੜਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਦੂਸਰੀ ਸਿਲਾਈ ਹੋ ਗਈ ਕੰਪਲੀਟ, ਆ ਗਈ ਤੀਸਰੀ ਸਿਲਾਈ ਰਾਈਟ ਸਾਈਡ ਤੋਂ ਸਿੱਧੇ ਪਾਸੇ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ ਕਿਉਂਕਿ ਵਾਧੂ ਕੁੰਡਾ। ਹੁਣ ਇਹ ਤਿੰਨ ਤਿੰਨ ਕੁੰਡਿਆਂ ਤੇ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ, ਠੀਕ ਹੈ। ਦੋ ਕੁੰਡੇ ਛੱਡ ਕੇ ਆਪਾਂ ਪਹਿਲਾਂ ਜਿਹੜਾ ਦੇਖੋ ਇਹ ਤੀਸਰਾ ਕੁੰਡਾ ਹੈ, ਇਸ ਤਰ੍ਹਾਂ ਤੀਸਰਾ ਕੁੰਡਾ ਆਪਣੇ ਕੋਲ, ਇਹਨੂੰ ਆਪਾਂ ਬਣਾ ਲੈਣਾ ਇਸ ਤਰ੍ਹਾਂ।
ਥੋੜ੍ਹਾ ਜਿਹਾ ਲੂਜ਼ ਰੱਖ ਲੈਣਾ, ਠੀਕ ਹੈ, ਇਸ ਤਰ੍ਹਾਂ ਦੇਖੋ। ਫਿਰ ਜਿਹੜੇ ਛੱਡੇ ਹੋਏ ਦੋ ਕੁੰਡੇ ਇਹਨਾਂ ਨੂੰ ਬਣਾ ਲੈਣੇ ਸਿੱਧੇ ਇਸ ਤਰ੍ਹਾਂ, ਠੀਕ ਹੈ। ਹੁਣ ਤਿੰਨੇ ਕੁੰਡੇ ਆਪਣੀ ਸਿਲਾਈ ਤੋਂ ਇਸ ਤਰ੍ਹਾਂ ਉਤਾਰ ਦੇਣੇ। ਇਹੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ। ਫਿਰ ਉਸੇ ਤਰ੍ਹਾਂ ਦੋ ਕੁੰਡੇ ਆਪਾਂ ਛੱਡ ਦੇਣੇ ਆ। ਜਿਹੜਾ ਆਪਣਾ ਤੀਸਰਾ ਕੁੰਡਾ ਦੇਖੋ, ਇਹਨੂੰ ਆਪਾਂ ਬਣਾ ਲੈਣਾ ਸਿੱਧਾ ਇਸ ਤਰ੍ਹਾਂ, ਥੋੜ੍ਹਾ ਜਿਹਾ ਲੂਜ਼ ਕਰ ਲੈਣਾ। ਫਿਰ ਛੱਡੇ ਹੋਏ ਦੋਨੇ ਕੁੰਡੇ ਬਣਾ ਲੈਣੇ। ਲਓ ਜੀ, ਇਸ ਤਰ੍ਹਾਂ। ਫਿਰ ਤੀਸਰਾ ਕੁੰਡਾ ਵੀ ਸਿਲਾਈ ਤੋਂ ਉਤਾਰ ਦੇਣਾ। ਫਿਰ ਉਸੇ ਤਰ੍ਹਾਂ ਤੀਸਰਾ ਕੁੰਡਾ ਥੋੜ੍ਹਾ ਜਿਹਾ ਲੂਜ਼ ਕਰ ਲੈਣਾ, ਇਸ ਤਰ੍ਹਾਂ ਸਿੱਧਾ ਬਣਾ ਲੈਣਾ। ਫਿਰ ਛੱਡੇ ਹੋਏ ਕੁੰਡੇ ਬਣਾ ਲੈਣੇ। ਫਿਰ ਤੀਸਰਾ ਕੁੰਡਾ ਵੀ ਆਪਾਂ ਇਸ ਤਰ੍ਹਾਂ ਸਿਲਾਈ ਤੋਂ ਉਤਾਰ ਦੇਣਾ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਕਈ ਵਾਰ ਆਪਾਂ ਕੋਈ ਆਪਣਾ ਪ੍ਰੋਜੈਕਟ ਤਿਆਰ ਕਰਨਾ ਹੁੰਦਾ ਤਾਂ ਆਪਾਂ ਨੂੰ ਜਿਹੜਾ ਇਸ ਤਰ੍ਹਾਂ ਛੋਟੀ ਛੋਟੀ ਬੁਣਾਈ ਵਾਲਾ ਤੇ ਜਲਦੀ ਬਣਨ ਵਾਲਾ ਡਿਜ਼ਾਈਨ ਜਿਹੜਾ ਚਾਹੀਦਾ ਹੁੰਦਾ, ਠੀਕ ਹੈ। ਤਾਂ ਇਸ ਤਰ੍ਹਾਂ ਜਿਹੜਾ ਅੱਜ ਦਾ ਆਪਣਾ ਇਹ ਡਿਜ਼ਾਈਨ ਹੈ, ਬਹੁਤ ਹੀ ਜਲਦੀ ਬਣਦਾ ਹੈ, ਛੋਟੀ ਛੋਟੀ ਬੁਣਾਈ ਦਾ ਡਿਜ਼ਾਈਨ ਹੈ। ਇਹੀ ਤਿੰਨ ਤਿੰਨ ਕੁੰਡਿਆਂ ਨੂੰ ਆਪਾਂ ਸਿਲਾਈ ਤੇ ਰਿਪੀਟ ਕਰਦੇ ਜਾਣਾ। ਤੀਸਰਾ ਕੁੰਡਾ ਪਹਿਲਾਂ ਬਣਾ ਲੈਣਾ, ਥੋੜ੍ਹਾ ਜਿਹਾ ਲੂਜ਼ ਕਰ ਲੈਣਾ, ਫਿਰ ਛੱਡੇ ਹੋਏ ਦੋਨੇ ਕੁੰਡੇ ਬਣਾ ਲੈਣੇ ਆ। ਠੀਕ ਹੈ ਜੀ। ਲਾਸਟ ਤੇ ਆਪਣੇ ਦੋ ਕੁੰਡੇ ਵਾਧੂ ਆ ਗਏ। ਇਹਨਾਂ ਨੂੰ ਚਾਹੇ ਆਪਾਂ ਸਿੱਧੇ ਬਣਾ ਲਓ, ਚਾਹੇ ਦੋ ਦਾ ਇੱਕ ਕਰਕੇ ਇੱਕ ਆ ਜਾਊਗਾ ਲਾਸਟ ਤੇ ਇਸ ਤਰ੍ਹਾਂ, ਠੀਕ ਹੈ। ਦੇਖੋ, ਇੱਕ ਇੱਕ ਕੁੰਡਾ ਕੰਨੀਆਂ ਤੇ ਵਾਧੂ ਹੋ ਗਿਆ, ਜਿਹੜਾ ਵਿੱਚ ਹੈ ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਹੋ ਗਿਆ, ਠੀਕ ਹੈ ਜੀ। ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਇਆ। ਚੌਥੀ ਸਿਲਾਈ ਡਿਜ਼ਾਈਨ ਦੀ, ਚੌਥੀ ਤੇ ਲਾਸਟ ਸਿਲਾਈ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ, ਸਾਰੇ ਕੁੰਡੇ ਉਲਟੇ। ਜਦੋਂ ਇਸ ਡਿਜ਼ਾਈਨ ਨੂੰ ਅੱਗੇ ਅੱਗੇ ਰਿਪੀਟ ਕਰਾਂਗੇ ਤਾਂ ਜਿਹੜਾ ਡਿਜ਼ਾਈਨ ਹੈ ਬਹੁਤ ਹੀ ਸੋਹਣਾ ਉੱਭਰ ਕੇ ਆਉਂਦਾ, ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਹੈ।
ਲਓ ਜੀ, ਦੇਖੋ ਆਪਣਾ ਡਿਜ਼ਾਈਨ ਇਸ ਤਰ੍ਹਾਂ ਆ ਰਿਹਾ। ਜਦੋਂ ਡਿਜ਼ਾਈਨ ਨੂੰ ਦੁਬਾਰਾ ਸ਼ੁਰੂ ਕਰਾਂਗੇ ਤਾਂ ਉਸੇ ਤਰ੍ਹਾਂ ਪਹਿਲੀ ਸਿਲਾਈ ਬਣਾ ਲੈਣੀ ਹੈ ਸਿੱਧੀ। ਡਿਜ਼ਾਈਨ ਆਪਣਾ ਦੁਬਾਰਾ ਸ਼ੁਰੂ ਹੋ ਗਿਆ ਇਸ ਤਰ੍ਹਾਂ। ਪਹਿਲੀ ਸਿਲਾਈ ਸਿੱਧੀ, ਦੂਸਰੀ ਉਲਟੀ ਬਣਾ ਕੇ ਮੈਂ ਤੀਸਰੀ ਤੇ ਤੁਹਾਨੂੰ ਜਿਹੜਾ ਡਿਜ਼ਾਈਨ ਹੈ ਥੋੜਾ ਜਿਹਾ ਹੋਰ ਬਣਾਉਣਾ ਦੱਸ ਦੂੰਗੀ, ਠੀਕ ਹੈ। ਪਹਿਲਾਂ ਮੈਂ ਦੋ ਸਿਲਾਈਆਂ ਕੰਪਲੀਟ ਕਰ ਲੈਣੀ ਹੈ, ਸਿੱਧੇ ਪਾਸੇ ਤੋਂ ਸਿੱਧੀ ਤੇ ਉਲਟ ਪਾਸੇ ਤੋਂ ਉਲਟੀ। ਦੋ ਸਿਲਾਈਆਂ ਹੋ ਗਈਆਂ ਕੰਪਲੀਟ, ਤੀਸਰੀ ਆ ਗਈ। ਦੇਖੋ ਉਸੇ ਤਰ੍ਹਾਂ ਪਹਿਲਾ ਕੁੰਡਾ ਬੁਣੋ ਚਾਹੇ ਉਤਾਰੋ, ਤੁਹਾਡੀ ਆਪਣੀ ਮਰਜ਼ੀ। ਫਿਰ ਉਸੇ ਤਰ੍ਹਾਂ ਤੀਸਰਾ ਕੁੰਡਾ ਲੈਣਾ ਆਪਾਂ, ਦੋ ਕੁੰਡੇ ਛੱਡ ਕੇ ਪਹਿਲਾਂ ਤੀਸਰੇ ਕੁੰਡੇ ਨੂੰ ਬਣਾਉਣਾ ਸਿੱਧਾ ਇਸ ਤਰ੍ਹਾਂ, ਥ੍ਰੈਡ ਪਿੱਛੇ ਹੀ ਰੱਖਣਾ, ਠੀਕ ਹੈ। ਥੋੜਾ ਜਿਹਾ ਲੂਜ਼ ਰੱਖ ਲੈਣਾ, ਫਿਰ ਛੱਡੇ ਹੋਏ ਦੋ ਕੁੰਡੇ ਜਿਹੜੇ ਬਣਾ ਲੈਣੇ ਇਸ ਤਰ੍ਹਾਂ, ਦੇਖੋ। ਫਿਰ ਉਸੇ ਤਰ੍ਹਾਂ ਤੀਸਰਾ ਕੁੰਡਾ ਆਪਾਂ ਪਹਿਲਾਂ ਬਣਾਵਾਂਗੇ, ਥੋੜਾ ਜਿਹਾ ਲੂਜ਼ ਰੱਖਾਂਗੇ, ਫਿਰ ਛੱਡੇ ਹੋਏ ਕੁੰਡੇ ਬਣਾਵਾਂਗੇ ਇਸ ਤਰ੍ਹਾਂ। ਤੀਸਰੀ ਸਿਲਾਈ ਇਸ ਤਰ੍ਹਾਂ ਬਣਾ ਕੇ ਚੌਥੀ ਸਿਲਾਈ ਆਪਾਂ ਬਣਾ ਲੈਣੀ ਹੈ ਉਲਟੀ। ਇਹੀ ਚਾਰ ਸਿਲਾਈਆਂ ਨੂੰ ਆਪਾਂ ਅੱਗੇ ਅੱਗੇ ਰਿਪੀਟ ਕਰਦੇ ਜਾਣਾ। ਲਓ ਜੀ, ਇਸ ਤਰ੍ਹਾਂ, ਠੀਕ ਹੈ। ਸਾਰੀ ਸਿਲਾਈ ਮੈਂ ਕੰਪਲੀਟ ਕਰਦੀ ਹਾਂ, ਫਿਰ ਚੌਥੀ ਸਿਲਾਈ ਉਲਟੀ ਬਣਾ ਕੇ ਫਿਰ ਤੁਹਾਨੂੰ ਦਿਖਾਉਣੀ ਜਿਹੜਾ ਡਿਜ਼ਾਈਨ ਹੈ ਦੋ ਵਾਰ ਰਿਪੀਟ ਕੀਤਾ ਤਾਂ ਆਪਾਂ ਕਿਸ ਤਰ੍ਹਾਂ ਬਣੂਗਾ। ਲਓ ਜੀ, ਜਦੋਂ ਆਪਾਂ ਇਸ ਡਿਜ਼ਾਈਨ ਨੂੰ ਅੱਗੇ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆਊਗਾ, ਬਹੁਤ ਹੀ ਸੋਹਣਾ ਡਿਜ਼ਾਈਨ, ਠੀਕ ਹੈ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।